ਕਹਿੰਦੇ ਨੇ ਲਾਲਚ ਬੁਰੀ ਬਲਾ ਹੈ। ਰਾਜਸਥਾਨ ਦੇ ਜਾਲੋਰ ਦੇ ਦੋ ਵਿਅਕਤੀਆਂ ਨੇ ਅ, ਲਾਲਚ ਦੇ ਚੱਕਰਾਂ ਦੇ ਵਿੱਚ ਆਪਣੇ ਉੱਪਰ ਇੱਕ ਕੇਸ ਕਰਵਾ ਲਿਆ। ਕੇਸ ਵੀ ਕਰਵਾਇਆ ਨਸ਼ਾ ਤਸਕਰੀ ਦਾ। ਜਾਲੋਰ ਤੋਂ ਚੱਲੇ ਸੀ ਇੱਕ ਕਿਲੋ ਅਫੀਮ ਲੈ ਕੇ। ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਇਸ ਨੂੰ ਬਠਿੰਡਾ ਦੇ ਵਿੱਚ ਸਪਲਾਈ ਕਰ ਦਿਓ ਤੇ ਤੁਹਾਨੂੰ ਜਿਹੜਾ ਹੈ ਬਹੁਤ ਵੱਡਾ ਕਮਿਸ਼ਨ ਦਿੱਤਾ ਜਾਏਗਾ। ਤੇ ਦੋਵੇਂ ਵਿਅਕਤੀ ਇਸ ਲਾਲਚ 'ਚ ਆ ਕੇ ਜਾਲੋਰ ਤੋਂ ਕਈ ਨਾਕੇ ਪੁਲਿਸ ਦੇ, ਰਾਜਸਥਾਨ ਪੁਲਿਸ ਦੇ ਕ੍ਰੋਸ ਕਰਦੇ ਹੋਏ ਅਬੋਹਰ ਤੱਕ ਪਹੁੰਚ ਗਏ ਤੇ ਅਬੋਹਰ ਪਹੁੰਚਣ ਦੇ ਸਾਰ ਹੀ ਕੱਲਰ ਖੇੜਾ ਪੁਲਿਸ ਦੇ ਹੱਥੇ ਚੜ ਗਏ, ਕਿਉਂਕਿ ਕੱਲਰ ਖੇੜਾ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ ਤੇ ਉਸ ਨਾਕੇਬੰਦੀ ਦੌਰਾਨ ਦੋ- ਦੋਵੇਂ ਵਿਅਕਤੀਆਂ ਨੂੰ ਕੱਲਰ ਖੇੜਾ ਪੁਲਿਸ ਵੱਲੋਂ ਇੱਕ ਕਿਲੋ ਅਫੀਮ ਸਣੇ ਕਾਬੂ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਅਹ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਜਾਂਚ ਵਾਸਤੇ ਲਿਆਂਦਾ ਗਿਆ ਹੈ ਤੇ ਉਸ ਤੋਂ ਬਾਅਦ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ, ਜਿਨ੍ਹਾਂ ਤੋਂ ਅ, ਰਿਮਾਂਡ ਉੱਪਰ ਲੈ ਕੇ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਇਹ ਨੈਟਵਰਕ ਕਿੱਥੇ ਤੱਕ ਹੈਗਾ, ਉਹ ਕਿੱਥੋਂ ਅਫੀਮ ਲੈ ਕੇ ਆਏ ਸੀ, ਕਿਸ ਨੂੰ ਦੇਣ ਜਾਣਾ ਸੀ। ਇਹ ਸਾਰੀਆਂ ਅ, ਜਿਹੜੀਆਂ ਪੁਲਿਸ ਵੱਲੋਂ ਜਾਂਚ ਕੀਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਜੋ ਨਸ਼ੇ ਦੇ ਸੁਦਾਗਰ ਆ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਗੱਲਬਾਤ ਕਰਦੇ ਹਾਂ ਏਐਸਆਈ ਭਗਵਾਨ ਸਿੰਘ ਦੇ ਨਾਲ।
ਮੈਂ ਐਸਏ ਭਗਵਾਨ ਸਿੰਘ, ਚੌਂਕੀ ਇੰਚਾਰਜ ਕਲਰ ਖੇੜਾ। ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਸਪੀ ਅਬੋਹਰ, ਡੀਐਸਪੀ ਅਬੋਹਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਜੋ ਵੀ ਆਪਦੇ ਮ- ਕਾਰਵਾਈ ਕਰ ਰਹੇ ਹਾਂ ਨਸ਼ਾ ਤਸਕਰਾਂ ਦੇ ਖਿਲਾਫ। ਕੱਲ ਮਿਤੀ ਉੱਨੀ ਦੋ ਵੀਹ ਸੌ ਛੱਬੀ ਨੂੰ ਮੈਂ ਆਪਦੇ ਸਾਥੀ ਪੁਲਿਸ ਪਾਰਟੀ ਦੇ ਨਾਲ ਪਿੰਡ ਗਮਜਾਲ ਤੋਂ ਗਸ਼ਤ ਕਰਦਾ ਹੋਇਆ ਕਲਰ ਖੇੜੇ ਨੂੰ ਆ ਰਿਹਾ ਸੀ। ਜਦ ਅਸੀਂ ਗਮਜਾਲ ਓਵਰਬ੍ਰਿਜ ਦੇ ਥੱਲੇ ਪੁੱਜੇ ਤਾਂ ਦੋ ਸ਼ੱਕੀ ਪੁਰਸ਼ ਸਾਨੂੰ ਵੇਖ ਕੇ ਖਿਸਕਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਨਾਮ ਪੁੱਛਿਆ। ਇੱਕ ਦਾ ਨਾਂ ਗੁਲਾਬ ਸਿੰਘ ਤੇ ਇੱਕ ਦਾ ਨਾਂ ਅਸ਼ੋਕ ਕੁਮਾਰ ਹੈ ਜੀ। ਗੁਲਾਬ ਸਿੰਘ ਦੇ ਜਿਹੜਾ ਮਗਰ ਪਿੱਠੂ ਬੈਗ ਪਾਇਆ ਹੋਇਆ ਸੀ, ਉਹ ਚੋਂ ਇੱਕ ਕਿਲੋ ਅਸੀਂ ਫੀਮ ਬਰਾਮਦ ਕੀਤੀ ਹੈ ਜੀ। ਫੀਮ ਬਰਾਮਦ ਕਰਕੇ ਮੁਕੱਦਮਾ ਨੰਬਰ ਛੱਤੀ ਮਿਤੀ ਉੱਨੀ ਦੋ ਛੱਬੀ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਐਂਡ ਅੱਜ ਪੇਸ਼ ਕਰਦੇ ਹਾਂ ਜੀ ਜੱਜ ਸਾਹਿਬ ਦੇ।
ਕਿੱਥੋਂ ਆ ਰਹੇ?
ਇਹ ਅਜੇ ਹੁਣ ਰਿਮਾਂਡ ਲੈ ਕੇ ਪਤਾ ਕਰਦੇ ਹਾਂ ਜੀ ਕਿੱਥੋਂ ਆਏ ਸੀ ਤੇ ਜਾਣਾ ਵੀ ਅੱਗੇ ਕਿੱਥੇ ਇਹਨਾਂ ਪੁੱਜਣਾ ਸੀਗਾ, ਪਹੁੰਚਣਾ ਸੀਗਾ।
ਸਰ,
ਇਹ ਤਫਤੀਸ਼ ਹੁਣ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੂਗਾ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਕਹਿੰਦੇ ਨੇ ਲਾਲਚ ਬੁਰੀ ਬਲਾ ਹੈ। ਰਾਜਸਥਾਨ ਦੇ ਜਾਲੋਰ ਦੇ ਦੋ ਵਿਅਕਤੀਆਂ ਨੇ ਅ, ਲਾਲਚ ਦੇ ਚੱਕਰਾਂ ਦੇ ਵਿੱਚ ਆਪਣੇ ਉੱਪਰ ਇੱਕ ਕੇਸ ਕਰਵਾ ਲਿਆ। ਕੇਸ ਵੀ ਕਰਵਾਇਆ ਨਸ਼ਾ ਤਸਕਰੀ ਦਾ। ਜਾਲੋਰ ਤੋਂ ਚੱਲੇ ਸੀ ਇੱਕ ਕਿਲੋ ਅਫੀਮ ਲੈ ਕੇ। ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਇਸ ਨੂੰ ਬਠਿੰਡਾ ਦੇ ਵਿੱਚ ਸਪਲਾਈ ਕਰ ਦਿਓ ਤੇ ਤੁਹਾਨੂੰ ਜਿਹੜਾ ਹੈ ਬਹੁਤ ਵੱਡਾ ਕਮਿਸ਼ਨ ਦਿੱਤਾ ਜਾਏਗਾ। ਤੇ ਦੋਵੇਂ ਵਿਅਕਤੀ ਇਸ ਲਾਲਚ 'ਚ ਆ ਕੇ ਜਾਲੋਰ ਤੋਂ ਕਈ ਨਾਕੇ ਪੁਲਿਸ ਦੇ, ਰਾਜਸਥਾਨ ਪੁਲਿਸ ਦੇ ਕ੍ਰੋਸ ਕਰਦੇ ਹੋਏ ਅਬੋਹਰ ਤੱਕ ਪਹੁੰਚ ਗਏ ਤੇ ਅਬੋਹਰ ਪਹੁੰਚਣ ਦੇ ਸਾਰ ਹੀ ਕੱਲਰ ਖੇੜਾ ਪੁਲਿਸ ਦੇ ਹੱਥੇ ਚੜ ਗਏ, ਕਿਉਂਕਿ ਕੱਲਰ ਖੇੜਾ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ ਤੇ ਉਸ ਨਾਕੇਬੰਦੀ ਦੌਰਾਨ ਦੋ- ਦੋਵੇਂ ਵਿਅਕਤੀਆਂ ਨੂੰ ਕੱਲਰ ਖੇੜਾ ਪੁਲਿਸ ਵੱਲੋਂ ਇੱਕ ਕਿਲੋ ਅਫੀਮ ਸਣੇ ਕਾਬੂ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਅਹ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਜਾਂਚ ਵਾਸਤੇ ਲਿਆਂਦਾ ਗਿਆ ਹੈ ਤੇ ਉਸ ਤੋਂ ਬਾਅਦ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ, ਜਿਨ੍ਹਾਂ ਤੋਂ ਅ, ਰਿਮਾਂਡ ਉੱਪਰ ਲੈ ਕੇ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਇਹ ਨੈਟਵਰਕ ਕਿੱਥੇ ਤੱਕ ਹੈਗਾ, ਉਹ ਕਿੱਥੋਂ ਅਫੀਮ ਲੈ ਕੇ ਆਏ ਸੀ, ਕਿਸ ਨੂੰ ਦੇਣ ਜਾਣਾ ਸੀ। ਇਹ ਸਾਰੀਆਂ ਅ, ਜਿਹੜੀਆਂ ਪੁਲਿਸ ਵੱਲੋਂ ਜਾਂਚ ਕੀਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਜੋ ਨਸ਼ੇ ਦੇ ਸੁਦਾਗਰ ਆ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਗੱਲਬਾਤ ਕਰਦੇ ਹਾਂ ਏਐਸਆਈ ਭਗਵਾਨ ਸਿੰਘ ਦੇ ਨਾਲ।
ਮੈਂ ਐਸਏ ਭਗਵਾਨ ਸਿੰਘ, ਚੌਂਕੀ ਇੰਚਾਰਜ ਕਲਰ ਖੇੜਾ। ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਸਪੀ ਅਬੋਹਰ, ਡੀਐਸਪੀ ਅਬੋਹਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਜੋ ਵੀ ਆਪਦੇ ਮ- ਕਾਰਵਾਈ ਕਰ ਰਹੇ ਹਾਂ ਨਸ਼ਾ ਤਸਕਰਾਂ ਦੇ ਖਿਲਾਫ। ਕੱਲ ਮਿਤੀ ਉੱਨੀ ਦੋ ਵੀਹ ਸੌ ਛੱਬੀ ਨੂੰ ਮੈਂ ਆਪਦੇ ਸਾਥੀ ਪੁਲਿਸ ਪਾਰਟੀ ਦੇ ਨਾਲ ਪਿੰਡ ਗਮਜਾਲ ਤੋਂ ਗਸ਼ਤ ਕਰਦਾ ਹੋਇਆ ਕਲਰ ਖੜੇ ਨੂੰ ਆ ਰਿਹਾ ਸੀ। ਜਦ ਅਸੀਂ ਗਮਜਾਲ ਓਵਰਬ੍ਰਿਜ ਦੇ ਥੱਲੇ ਪੁੱਜੇ ਤਾਂ ਦੋ ਸ਼ੱਕੀ ਪੁਰਸ਼ ਸਾਨੂੰ ਵੇਖ ਕੇ ਖਿਸਕਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਨਾਮ ਪੁੱਛਿਆ। ਇੱਕ ਦਾ ਨਾਂ ਗੁਲਾਬ ਸਿੰਘ ਤੇ ਇੱਕ ਦਾ ਨਾਂ ਅਸ਼ੋਕ ਕੁਮਾਰ ਹੈ ਜੀ। ਗੁਲਾਬ ਸਿੰਘ ਦੇ ਜਿਹੜਾ ਮਗਰ ਪਿੱਠੂ ਬੈਗ ਪਾਇਆ ਹੋਇਆ ਸੀ, ਉਹ ਚੋਂ ਇੱਕ ਕਿਲੋ ਅਸੀਂ ਫੀਮ ਬਰਾਮਦ ਕੀਤੀ ਹੈ ਜੀ। ਫੀਮ ਬਰਾਮਦ ਕਰਕੇ ਮੁਕੱਦਮਾ ਨੰਬਰ ਛੱਤੀ ਮਿਤੀ ਉੱਨੀ ਦੋ ਛੱਬੀ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਐਂਡ ਅੱਜ ਪੇਸ਼ ਕਰਦੇ ਹਾਂ ਜੀ ਜੱਜ ਸਾਹਿਬ ਦੇ।
ਕਿੱਥੋਂ ਆ ਰਹੇ?
ਇਹ ਅਜੇ ਹੁਣ ਰਿਮਾਂਡ ਲੈ ਕੇ ਪਤਾ ਕਰਦੇ ਹਾਂ ਜੀ ਕਿੱਥੋਂ ਆਏ ਸੀ ਤੇ ਜਾਣਾ ਵੀ ਅੱਗੇ ਕਿੱਥੇ ਇਹਨਾਂ ਪੁੱਜਣਾ ਸੀਗਾ, ਪਹੁੰਚਣਾ ਸੀਗਾ।
ਸਰ।
ਇਹ ਤਫਤੀਸ਼ ਹੁਣ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੂਗਾ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।